ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਦਿਨੋਂ ਪਰ ਦਿਨ ਬਦ ਤੋਂ ਬੱਤਰ ਹੁੰਦੇ ਜਾਂਦੇ ਆ। ਕਿਤੇ ਨਾ ਕਿਤੇ ਕੋਈ ਹਾਦਸਾ, ਕਿਤੇ ਨਾ ਕਿਤੇ ਗੋਲੀਬਾਰੀ, ਕਹਿਣ ਤੋਂ ਭਾਵ ਇਹ ਆ ਵੀ ਕਿਤੇ ਵੀ ਕੋਈ ਸੁਖਾਵੀਂ ਘਟਨਾ ਜਿਹੜੀ ਉਹ ਨਜ਼ਰ ਨਹੀਂ ਆਉਂਦੀ। ਅੱਜ ਅ, ਤੁਹਾਨੂੰ ਦਿਖਾਉਂਦੇ ਆ ਕਿ ਇੱਕ ਰੋਡ ਹੈਗੀ ਆ ਜਿਹੜੀ ਵੀ ਰੋਪੜ ਤੋਂ ਮਾਛੀਵਾੜਾ ਸਾਹਿਬ ਅ, ਨੂੰ ਜਾਂਦੀ ਆ, ਉੱਥੇ ਤਿੰਨ ਦਿਨਾਂ ਤੋਂ ਇੱਕ ਮੋਟਰਸਾਈਕਲ ਜਿਹੜਾ ਆ ਉਹ ਲਾਵਾਰਿਸ ਪਿਆ ਤੇ ਇਹਦਾ ਨੰਬਰ ਹੈਗਾ ਆ ਪੀ ਬੀ ਦਸ ਜੀ ਸੀ ਅਠਾਈ ਇਕਾਨਵੇਂ ਤੇ ਤਿੰਨ ਦਿਨ ਤੋਂ ਲਾਵਾਰਿਸ ਪਿਆ। ਇਹਨਾਂ ਨੇ ਪੁਲਿਸ ਨੂੰ ਇਨਫੋਰਮ ਵੀ ਕਰਿਆ ਸੌ ਨੰਬਰ ਦੇ ਉੱਤੇ। ਉਹ ਕਹਿੰਦੇ ਆ, ਉਹਨਾਂ ਨੇ ਕਿਹਾ ਕਿ ਚਲੋ ਆਉਂਦੇ ਆ, ਅੱਜ ਆਉਂਦੇ ਆ, ਲਾਗੇ ਇਹ ਘਰ ਇਹ ਹੈਗਾ ਆ ਤੇ ਰਾਤ ਬਰਾਤੇ ਕੋਈ ਇਹ ਜਿਹੜਾ ਹਾਦਸਾ ਇੱਥੇ ਹੋਇਆ, ਪਰ ਬੰਦੇ ਕਿੱਥੇ ਗਏ, ਕੀ ਉਹਨਾਂ ਦੇ ਨਾਲ ਘਟਨਾ ਵਾਪਰੀ, ਇਹ ਕੁਝ ਪਤਾ ਨਹੀਂ ਲੱਗਿਆ। ਜਿਹੜਾ ਮੋਟਰਸਾਈਕਲ ਆ ਉਹ ਇਹ ਸਾਹਮਣੇ ਤੋਂ ਬਿਲਕੁਲ ਅ, ਟੁੱਟਾ ਹੋਇਆ ਹੈਗਾ ਆ ਤੇ ਮੋਟਰਸਾਈਕਲ ਇਹ ਐਫ ਜ਼ੈਡ ਕੰਪਨੀ ਦਾ ਜਿਹੜਾ ਲੱਗਦਾ ਆ। ਜੇ ਆਪਾਂ ਲਾਗੇ ਛਾਗੇ ਦੇਖੀਏ ਤਾਂ ਆਪਾਂ ਨੂੰ ਇੱਕ ਇੱਥੇ ਬੂਟ ਜਿਹੜਾ ਆ ਉਹ ਵੀ ਪਿਆ ਇੱਥੇ ਨਜ਼ਰ ਆਉਂਦਾ ਤੇ ਰੋਡ ਜਿਹੜਾ ਆ ਟ੍ਰੈਫਿਕ ਬਹੁਤ ਜ਼ਿਆਦਾ ਇਹ ਚੱਲਦਾ ਆ ਤੇ ਪਰ ਹੁਣ ਤਿੰਨ ਦਿਨ ਤੋਂ ਲਗਾ ਇਹ ਲਾਵਾਰਿਸ ਮੋਟਰਸਾਈਕਲ ਪਿਆ, ਹਜੇ ਤੱਕ ਪਤਾ ਨਹੀਂ ਪੁਲਿਸ ਨੂੰ ਇਨਫੋਰਮ ਕਰਨ ਦੇ ਬਜਾਏ ਵੀ ਕਿ ਪੁਲਿਸ ਨੇ ਕੋਈ ਕਾਰਵਾਈ ਜਿਹੜੀ ਹਜੇ ਤੱਕ ਨਹੀਂ ਕੀਤੀ। ਕੀ ਇਹਦੇ ਨਾਲ ਕੀ ਘਟਨਾ ਵਾਪਰੀ ਆ ਤੇ ਆਪਾਂ ਜਿਹੜਾ ਇੱਥੇ ਵੀਰ ਆ ਜਿਹਨੇ ਇਹ ਮੈਨੂੰ ਇਨਫੋਰਮ ਕਰਿਆ, ਉਹਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਲਾਗੇ ਤੁਹਾਡਾ ਘਰ ਹੈਗਾ ਆ ਤੇ ਮੋਟਰਸਾਈਕਲ ਜਿਹੜਾ ਆ ਇਹ ਤਿੰਨ ਦਿਨ ਤੋਂ ਪਿਆ ਤੇ ਸੌ ਨੰਬਰ ਤੇ ਤੁਸੀਂ ਡਾਇਲ ਕਰਕੇ ਪੁਲਿਸ ਨੂੰ ਦੱਸਿਆ ਵੀ ਆ ਤੇ ਹਜੇ ਤੱਕ ਪੁਲਿਸ ਨੇ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ।
ਹਾਂਜੀ। ਹਾਂਜੀ। ਨਹੀਂ, ਹਜੇ ਕੋਈ ਨਹੀਂ ਆਇਆ ਜੀ।
ਕੋਈ ਮਾਛੀਵਾੜਾ ਸਾਹਿਬ ਜਾਂ ਸ਼ੇਰਪੁਰ ਤਾਂ ਨਹੀਂ ਤੁਸੀਂ ਅਹ, ਕਿਸੇ ਇੰਚਾਰਜ ਨੂੰ ਕੋਈ ਇਨਫੋਰਮ ਕਰਿਆ?
ਨਹੀਂ ਨਹੀਂ, ਫੋਨ ਲਾਇਆ ਸੀ ਮੈਂ ਐਸਆਈ ਕਰਨੈਲ ਸਿੰਘ ਜੀ ਨੂੰ, ਉਹਨਾਂ ਨੇ ਚੱਕਿਆ ਨਹੀਂ ਫੋਨ ਹਜੇ।
ਅੱਛਾ ਜੀ।
ਚਲੋ ਜੀ, ਵਾਪਸੀ ਫੋਨ ਆ ਗਿਆ, ਉਹਨੂੰ ਦੱਸ ਦਾਂਗੇ।
ਅੱਛਾ ਜੀ। ਹਾਂ।
ਹਾਂਜੀ ਹਾਂ।
ਕੀ ਲੱਗਦਾ ਹੈ ਤੁਹਾਨੂੰ ਵੀ ਵੀ ਮ- ਕੀ ਹਾਦਸਾ ਹੋਇਆ ਹੋਊਗਾ ਜੀ ਇਹ?
ਇਹ ਤੇ ਪਰਸੋਂ ਨਾ ਅਰਲੀ ਮਾਰਨਿੰਗ ਇੱਕੀ ਤਰੀਕ ਨੂੰ ਉੱਥੋਂ ਘਸੜਦਾ ਆਇਆ ਮੋਟਰਸਾਈਕਲ ਇਹ।
ਹਾਂ ਹਾਂ। ਅੱਛਾ ਅੱਛਾ ਜੀ।
ਅਸੀਂ ਤਾਂ ਸਵੇਰੇ ਦੇਖਿਆ, ਜਿਹੜੇ ਹਿਸਾਬ ਨਾਲ ਹਾਲਾਤ ਸੀਗੇ ਨਾ ਮੋਟਰਸਾਈਕਲ ਦੇ, ਇਹ ਪੂਰੀ ਤਰ੍ਹਾਂ ਸਕ੍ਰੈਚ ਰੋਡ ਦੇ ਉੱਪਰ ਹੀ ਪਏ ਹੋਏ ਸੀ।
ਹਾਂ ਹਾਂ ਹਾਂ। ਹੂੰ ਹੂੰ।
ਇਹ ਕਿਤੇ ਮੁੰਡੇ ਜਾਂਦਾ ਫੁੱਲ ਸਪੀਡ 'ਚ ਆਏ ਆ, ਇਹ ਡਿੱਗ ਕੇ ਉੱਥੋਂ ਮੋਟਰਸਾਈਕਲ ਘਸੜਦਾ ਆਇਆ।
ਹੂੰ ਹੂੰ। ਹੂੰ। ਹੂੰ।
ਅਸੀਂ ਤਾਂ ਨਹੀਂ ਜੀ ਚੱਕਿਆ ਇੱਥੋਂ ਵੀ ਚੱਲ ਕੋਈ ਨਹੀਂ, ਸੱਟ ਫੇਟ ਵੱਧ ਲੱਗ ਗਈ ਹੋਣੀ ਆ, ਕੋਈ ਦਵਾਈ ਬੂਟੀ ਲੈਣ ਕੋਈ ਬਾਅਦ ਦੇ ਵਿੱਚ ਕੋਈ ਰਿਸ਼ਤੇਦਾਰ ਆ ਕੇ ਲੈ ਜਾਊ ਕੋਈ, ਤਾਂ ਸਾਨੂੰ ਅਸੀਂ ਇਨਫੋਰਮ ਕਰਿਆ ਤੇ ਦੋ ਦਿਨ ਬਾਅਦ ਇਹ ਇੱਕੀ ਤਰੀਕ ਅਰਲੀ ਮਾਰਨਿੰਗ ਦਾ ਕੰਮ ਹੋਇਆ ਇਹ।
ਹੂੰ। ਹਾਂ, ਵੀ ਕਿਤੇ ਦਵਾਈ ਬੂਟੀ ਲੈਣ ਚਲੇ ਗਏ, ਬਾਅਦ ਵਿੱਚ ਵਿੱਚ ਚੱਕ ਲੈਣਗੇ। ਹੂੰ। ਠੀਕ ਠੀਕ।
ਹਾਂਜੀ
ਇਹਨਾਂ ਦੇ ਕਹਿਣ ਦੱਸਣ ਤੋਂ ਅ, ਭਾਵ ਆ ਕਿ ਇੱਕੀ ਤਰੀਕ ਦਾ ਮੋਟਰਸਾਈਕਲ ਦੇਖੋ ਹੁਣ ਤੱਕ ਪਿਆ, ਬੰਦਾ ਬਚਿਆ, ਕਿਸੇ ਗੱਡੀ ਦੇ ਵਿੱਚ ਵ- ਵੱਜਿਆ ਜਾਂ ਕਿਆ ਘਟਨਾ ਵਾਪਰੀ ਆ। ਸੋ ਐਨੀ ਪ੍ਰਸ਼ਾਸਨ ਦੀ ਵੀ ਲਾਪਰਵਾਹੀ ਹੈਗੀ ਆ। ਸੋ ਇਹ ਵੀਰ ਜਿਹੜੇ ਆ ਇਹ ਕਿਤੇ ਨਾ ਕਿਤੇ ਇਹ ਮਦਦ ਜਿਹੜੀ ਆ ਉਹ ਕਰਦੇ ਰਹਿੰਦੇ ਆ। ਲਾਗੇ ਦੇਖੋ ਇੱਕ ਹੋਰ ਉਸਾਰੀ ਵੀ ਹੋ ਰਹੀ ਆ। ਸੋ ਪੁਲਿਸ ਨੂੰ ਅ, ਕੀ ਕੀ ਕਹਿਣਾ ਚਾਹੁੰਦੇ ਆ ਪੁਲਿਸ ਵਾਲਿਆਂ ਨੂੰ, ਮਤਲਬ ਕਿ ਤੁਸੀਂ ਵੀ
ਬਾਈ ਤਾਂ ਕਹਿੰਦਾ ਵੀ ਜਲਦੀ ਜਲਦੀ ਚੱਕਿਆ ਜਾਵੇ ਇੱਥੋਂ, ਹਾਂ, ਇਹ ਤਫਤੀਸ਼ ਕੀਤੀ ਜਾਵੇ ਵੀ ਜੇ ਜਿਹੜਾ ਕਿਸੇ ਦਾ ਹੈਗਾ ਇਹ ਉਹਦੇ ਵਾਰਸ ਦੇ ਹੱਥ ਇਹ ਪਹੁੰਚ- ਪਹੁੰਚਾਇਆ ਜਾਵੇ।
ਮੋਟਰ ਵੀ ਪਤਾ ਕੀਤਾ ਜਾਵੇ ਕੌਣ ਹੂੰ ਹਾਂ। ਜੀ ਧੰਨ ਠੀਕ ਹੈ, ਧੰਨਵਾਦ।
ਹਾਂਜੀ ਹਾਂ।